10 ਦਿਨ ਹੋ ਗਏ ਵੀਡੀਓ ਨੂੰ।
ਹਾਂ।
9 ਲੈ ਕੇ ਆਏ ਆ।
ਅੱਛਾ।
ਐ ਨਹੀਂ ਤੈਂ ਚੜਦਾ।
ਯਾ ਮੁਰਗੀ ਠੁੰਗਾ ਮਾਰ ਮਾਰ ਕੇ ਖਾਵੇ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਥਾਈ ਦੇ ਵਿੱਚ। ਇਹ ਖੜੇ ਸਾਰੇ ਜਣੇ ਆਪਣੇ ਵਾਲੇ ਬੰਦੇ। ਲੋ ਜੀ, ਆਪਾਂ ਹੁਣ ਪੀਵਾਂਗੇ ਚਾਹ, ਥੋੜੀ ਦੇਰ ਬਾਅਦ ਕੀਰਤਨ ਸ਼ੁਰੂ ਹੋਊਗੀ। ਉੱਥੇ ਕੀਰਤਨ ਸ਼ੁਰੂ ਹੋਊਗੀ, ਦੇਖਿਓ ਤਿਆਰੀ ਚੱਲ ਰਹੀ ਹੈ ਫੁੱਲ। ਲੋ ਜੀ, ਆਪਣੇ ਮੈਟ ਵਿਛਾਤੇ, ਹੁਣ ਲੰਗਰ ਸ਼ੁਰੂ ਹੋਊਗਾ। ਆ ਖੜਾ ਮੁੰਡਾ ਲੰਗਰ ਵਰਤਾਨ ਦੇ ਲਈ ਵੀ ਦੇਖਾ ਕੋਈ ਆਏ ਨੇ ਇਸ ਨੂੰ ਲੱਗਣਾ ਪੈ ਰਿਹਾ। ਉਹ ਲੱਗ ਰਿਹਾ ਮੁੰਡੇ ਭਾਂਡੇ ਮਾਂਜਣ। ਆਪਾਂ ਜਾ ਰਹੇ ਜੀ ਲੱਕੜ ਲਾਣ, ਰਸਤੇ ਦੇ ਵਿੱਚ ਮੋਟਰਸਾਈਕਲ ਬਹੁਤ ਟੱਪਦੇ ਆ ਕਹਿੰਦੇ। ਹੁਣ ਆਪਾਂ ਉਧਰ ਲਾ ਜਾ ਕੇ ਨਾ ਰਸਤੇ ਦੇ ਵਿੱਚ ਲੱਕੜ ਲਾ ਕੇ ਆਉਂਦੇ ਆਂਗੇ। ਮੋਟਰਸਾਈਕਲ ਬਹੁਤ ਟੱਪਦੇ ਆ ਕਹਿੰਦੇ, ਤੰਗ ਕਰਦੇ ਆ ਸਾਨੂੰ।
ਪਹਿਲਾਂ ਲਾ ਕੇ ਗਈ ਸੀ, ਪਹਿਲਾਂ ਲਾ ਕੇ ਗਈ ਸੀ।
ਪਹਿਲਾਂ ਲਾਏ ਗਏ ਸੀ, ਹੁਣ ਲਾ ਕੇ ਆਉਂਦੇ ਆਂਗੇ। ਇਹ ਉਹ ਦੇਖੋ, ਪਹਿਲਾਂ ਲੱਕੜ ਲਾ ਕੇ ਗਏ ਸੀ ਅਸੀਂ, ਫਿਰ ਵੀ ਟੱਪੀ ਗਏ ਮੋਟਰਸਾਈਕਲ ਉੱਪਰ ਗਈ।
ਟਪਾਵਾਂਗੇ ਇੱਧਰ।
ਹੁਣ ਆਪਾਂ ਕੋਈ ਮੋਟੀ ਲੱਕੜ ਲਾਵਾਂਗੇ, ਉਰੇ ਲਾਵਾਂਗੇ ਆਪਾਂ ਮੋਟੀ ਲੱਕੜ। ਲੋ ਜੀ, ਆਪਾਂ ਨੇ ਲਾਤੀ ਲੱਕੜ। ਆਹ ਦੇਖੋ, ਲੱਗ ਰਿਹਾ ਮੁੰਡੇ ਇੱਟਾਂ ਲਾਣ। ਹੁਣ ਕੋਈ ਵੀ ਮੋਟਰਸਾਈਕਲ ਨਹੀਂ ਟੱਪਦਾ ਉਰੇ ਜੀ। ਲਾ ਦੇ ਬਾਦਸ਼ਾਹ, ਲਾ ਦੇ। ਲੱਕੜ ਲੈ ਕੇ ਆਇਆ ਚੱਕ ਕੇ ਆਪਾਂ ਉਧਰੋਂ। ਇਹ ਤਾਂ ਲੰਘ ਗਿਆ, ਮੋਟਰਸਾਈਕਲ ਦੀ ਤੁਰਕੀ ਲਾ ਸਕਦਾ ਮੁੰਡਾ ਉਰੇ ਦੀ। ਲਓ ਜੀ, ਇੱਧਰ ਚੱਲ ਰਿਹਾ ਕੱਟਣਾ।
ਇੱਧਰ ਬਣਾ ਤੇ ਰੇੜੀ ਜੀ। ਭਾਈ, ਇਹਨਾਂ ਨੂੰ ਸਮਝਾ ਦੇ, ਬੈਠਣੇ ਬਹਿ ਜਾਓਗੇ, ਟਿੱਕੇ ਨਹੀਂ ਕਦੇ ਬਾਅਦ।
ਆਹ ਦੇਖੋ, ਇੱਧਰ ਚੱਲ ਰਹੀ ਹੈ ਰੋਟੀ ਪਾਣੀ। ਆਹ ਦੇਖੋ, ਕਹਿੰਦੇ ਜਲੇਬੀਆਂ ਬਣਨ ਲੱਗ ਰਹੀਆਂ ਨੇ ਇੱਧਰ। ਇੱਧਰ ਜਲੇਬੀਆਂ ਬਣ ਰਹੀਆਂ ਨੇ ਕਹਿੰਦੇ। ਚਾਚਾ ਵਾਲਾ ਬਾਈ ਆਪਣਾ ਕਹਿੰਦੇ ਮੁੰਡਾ ਪਹੁੰਚ ਗਿਆਗਾ। ਉਹ ਦੇਖੋ, ਆ ਗਿਆ ਮੁੰਡਾ ਕਹਿੰਦੇ।
ਸਾਰੇ ਇੱਧਰ ਲੰਗਰ ਛਕ ਰਹੇ ਸੀ। ਇੱਧਰ ਹੀ ਵਰਿੰਦਰ ਗੋਇਲ ਕੁਮਾਰ ਦਾ ਮੁੰਡਾ ਆਇਆ ਹੋਇਆ ਜੀ। ਅੰਦਰ ਜਾ ਕੇ ਦਿਖਾਉਂਦੇ ਤੁਹਾਨੂੰ, ਨਾਲੇ ਕੀਰਤਨ।
ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾੜੀ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਔਰ ਮੇਰੀ ਵੀਡੀਓ ਬਣਾਈ, ਠੀਕ ਹੈ, ਮੈਂ ਬਾਜੀ ਲੈ। ਮੁੰਡੇ ਸਾਰੇ ਲੰਗਰ ਛਕ ਰਹੇ ਨੇ ਜੀ, ਸੰਗਤ ਆਈ ਹੋਈ ਹੈ। ਅਰੇ ਇੱਧਰ ਅੰਦਰ ਵੀਰੇ ਵਰਿੰਦਰ ਕੁਮਾਰ ਗੋਇਲ ਆਇਆ ਹੈ ਇੱਧਰ, ਉਹਦੇ ਨਾਲ ਪੁਲਿਸ ਵਾਲੇ ਆਏ ਹੋਏ ਨੇ। ਅੱਜ ਨੂੰ ਅੰਦਰ ਦਾ ਮਾਹੌਲ ਦਿਖਾਉਂਦੇ ਕਿਵੇਂ ਦੇ ਅੰਦਰ ਦਾ ਮਾਹੌਲ ਐਵੇਂ ਦਾ ਕੁਛ। ਤੁਹਾਨੂੰ ਜਦ ਵਰਿੰਦਰ ਕੁਮਾਰ ਗੋਇਲ ਦਾ ਮੁੰਡਾ ਆ ਗਿਆ, ਉਹ ਵੀ ਦਿਖਾਵਾਂਗੇ।
ਇੱਧਰ ਸਾਈਡ ਤੋਂ, ਇੱਧਰ ਸਾਈਡ।
ਰਾਤ
ਉਹ ਵਰਿੰਦਰ ਕੁਮਾਰ ਗੋਇਲ ਦੀ ਘਰ ਵਾਲੀ ਖੜੀ ਹੈ ਵੀਰੇ,
ਸ੍ਰੀ ਅਖੰਡ ਪਾਠ ਦੇ ਪ੍ਰਕਾਸ਼
ਦਿਖਾ ਦਿੰਨੇ ਆ ਮੂਹਰੇ ਆ ਕੇ।
ਬਾਣੀ ਪੜ੍ਹਦਿਆਂ ਸੁਣਦਿਆਂ ਗਾਉਂਦਿਆਂ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਮਹਾਰਾਜ ਜੀ ਪਾਤਸ਼ਾਹ। ਅੱਗੇ ਤੋਂ ਸੇਵਾਵਾਂ ਬਖਸ਼ਿਸ਼ ਕਰਨੀਆਂ ਮਹਾਰਾਜ ਜੀ ਪਾਤਸ਼ਾਹ। ਨਗਰ ਖੇੜੇ ਤੇ ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਜੀਵ ਜੰਤੂ ਪਸ਼ੂ ਫਸਲ।
ਲੋ ਜੀ, ਮਹਾਰਾਜ ਦੀ ਸਵਾਰੀ ਨੂੰ ਵਾਪਸ ਲੈ ਕੇ ਚਲੇ ਗਏ।
ਲਓ ਜੀ, ਇਹ ਚੱਲ ਰਿਹਾ ਆਪਣਾ ਮੁੰਡਾ, ਲੱਗ ਰਿਹਾ ਛਾਲਾਂ ਮਾਰਨ ਕਹਿੰਦੇ। ਮਾਰ ਛਾਲ, ਪੁੱਠੀ ਛਾਲ, ਪੁੱਠੀ ਛਾਲ ਮਾਰ ਕੇ ਦਿਖਾਊਗਾ ਇਹ ਮੁੰਡਾ ਤੁਹਾਨੂੰ। ਇਹ ਆਏ ਰੇ, ਕੱਲੇ ਕੱਲੇ ਖਾ ਗਏ ਕੁਲਫੀਆਂ,
ਹੈਲੋ ਗਾਇਸ, ਅਸੀਂ ਖਾ ਰਹੇ ਹਾਂ ਕੁਲਫੀ।
ਕੱਲੇ ਕੱਲੇ ਖਾ ਗਏ, ਮਨ ਦੁਨੀਆ ਵੀ ਨਹੀਂ ਆ। ਆ ਦੇਖ ਨਾ।
ਝੂਠੀ ਹੈ ਲੈ।
ਹਾਂਜੀ, ਮੇਲੇ ਦੇ ਵਿੱਚ ਮੇਲਾ ਆਪਾਂ ਪਹੁੰਚੇ ਵੀਰੇ ਛਪਾਰ ਦੇ ਮੇਲੇ ਤੇ।
ਲਓ ਜੀ, ਆਪਾਂ ਹੁਣ ਜਾ ਰਹੇ ਮੇਲੇ ਦੇ ਵਿੱਚ। ਇਹ ਲੱਗ ਰਿਹਾ ਮੇਲਾ ਛਪਾਰ ਦੇ ਮੇਲੇ ਵਿੱਚ ਪਹੁੰਚ ਚੁੱਕੇ ਆਪਾਂ।
ਆਓ ਜਾ ਆਪਾਂ ਨੇ ਲਿਆ ਵੀਰੇ ਬਾਬੇ ਵਾਲਮੀਕ ਦੀ ਫੋਟੋ ਮੂਹਰੇ ਚੱਕ ਕੇ 10 ਰੁਪਏ ਦੀ ਖਿੱਲਾ।
ਇਹ ਲੱਗ ਰਿਹਾ ਮੁੰਡੇ ਖਿੱਲਾ ਖਾਣੇ, ਪੋਸ ਲੈਸ ਕੇ ਖਿੱਲਾ ਬੜਾ ਕਰਾ ਸਾਰੇ।
ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਖਾਣ ਲੱਗੇ ਆ।
ਹਾਏ ਆਓ ਦੇਖਾਂਗੇ ਸੇਬ ਜੀ ਸਾਰੇ ਖਾ ਗਿਆ।
ਇਹ ਮੁੰਡਾ ਸੇਬ ਖਾਏਗਾ, ਚੱਕ ਕੇ ਗੱਲਾਂ ਜਾਣਾ। ਯਾ ਮੁਰਗੀ ਠੁੰਗਾ ਮਾਰ ਮਾਰ ਕੇ ਖਾਵੇ। ਆਈ ਚਲੋ ਵੀ ਆ ਗਈ ਆਪਾਂ ਮੇਲੇ ਦੇ ਵਿੱਚ।
ਚਲੋ
ਆਪਾਂ ਜਾ ਰਹੇ ਹਾਂ, ਦੇਖੋ
ਚਲੋ ਜੀ, ਅੱਗੇ ਮੁੱਕ ਗਿਆ ਮੇਲਾ।
ਅੱਗੇ ਮੇਲਾ ਮੁੱਕ ਗਿਆ ਯਾਰ।
ਹੁਣ blog ਸਟਾਰਟ ਹੋਇਆ ਸੀਗਾ ਇਹਨੂੰ ਜੇ ਮੇਲਾ।
ਆ ਦੇਖੋ ਮੁੰਡੇ ਲੱਗ ਰਹੇ ਬੋਲਾਂ ਨਾਲ ਖੇਡਣ।
ਆਪਣੇ ਮੁੰਡੇ ਨੇ
ਆਏ ਹਾਏ ਆਏ ਹਾਏ ਆਏ ਹਾਏ, ਤਿੰਨ ਝੂਲੇ ਕਹਿੰਦੇ ਆ ਹੈਂ, ਬਹੁਤ ਵੱਡੇ ਵੱਡੇ।
ਬਹੁਤ ਵੱਡੇ ਵੱਡੇ।
ਇਹ ਮੇਲੇ ਤਾਂ ਕਹਿੰਦੇ ਐਂਡ ਵੀ ਆ ਗਿਆ। ਚਲੋ ਵਾਪਸ ਚੱਲੀਏ, ਚਲੋ ਵਾਪਸ, ਚਲੋ ਬਈ, ਚਲੋ ਘੁੰਮ ਜਾਓ ਘੁੰਮ ਜਾਓ। ਚਲੋ ਬਈ ਮੁੰਡੇ ਹੋ ਗਏ ਪਿੱਛੇ ਬੈਕ ਨੂੰ।
ਦੇਖੋ ਵੀਰੇ ਕਿੱਥੇ ਬੈਠਾ ਫੋਨ ਦੇਖਣ ਲੱਗ ਰਿਹਾ।
ਆਹ ਦੇਖੋ ਵੀ ਮੁੰਡਾ ਕਿੱਥੇ ਬੈਠਾ ਫੋਨ ਦੇਖਣ ਲੱਗ ਰਿਹਾ। ਹੁਣ ਆਪਾਂ ਜਾ ਰਹੇ ਹਾਂ ਤਾਂ ਆਪਾਂ ਫੇਰ ਖਿੱਲਾ ਕੁਲਫੀ ਖਾਵਾਂਗੇ ਉਹਨਾਂ ਦੀਆਂ। ਇਹ ਆਹ ਰਹੇ ਮੁੰਡੇ ਕੱਲੇ ਕੱਲੇ ਖਾ ਰਹੇ ਆ। ਆਹ ਵਿਚਾਰੇ ਨੂੰ ਨੀਚੇ ਬਿਠਾ ਰੱਖੇ।
ਇਹ ਰੋਣ ਲੱਗੀ ਸੀ,
ਰੋਣ ਲੱਗੀ ਕਹਿੰਦੇ।
ਪਾਉਣ ਨੂੰ ਦੇਖੀ। ਹਾਂ ਆਪਾਂ ਜਾ ਰਹੇ ਹਾਂ। ਇਸ ਨੂੰ ਵਿਚਾਰੇ ਨੂੰ ਖਿੱਲਾ ਖਵਾ ਦੋ, ਨੀਚੇ ਬਿਠਾ ਰੱਖੀ ਹੈ।
ਰੋਣ ਮੰਡ ਰਹੀ ਵਿੱਚ।
ਸਰੋਪਾ ਪਾਉਂਗੀ।
ਸਰੋਪਾ ਪਾ ਦੇ ਯਾਰ ਇਸ ਨੂੰ, ਆ ਪਾ ਦਈਏ ਵੀ ਸਰੋਪਾ, ਆ ਪਾ ਦਈਏ ਸਰੋਪਾ।
ਪ੍ਰੋਪਰ ਪਿੱਛੇ ਬੱਚੇ।
ਕਰ ਰਹੇ ਚੱਲੀਏ ਰਾਜ ਆਪਾਂ ਅੱਗੇ। ਚਲੋ ਆਪਾਂ ਅੱਗੇ ਚੱਲਦੇ ਆਂਗੇ ਅੱਜ। ਯਾ ਮੁਰਗੀ ਠੁੰਗਾ ਮਾਰ ਮਾਰ ਕੇ ਖਾਵੇ। ਇਹ ਰਿਹਾ ਕਹਿੰਦੇ ਕਾਲਾ ਕੁੱਤਾ, ਮੇਰਾ ਕਹਿੰਦੇ ਕਾਲਾ ਕੁੱਤਾ ਕਹਿੰਦੇ ਬੁਲਾ ਰਿਹਾ।
ਉਹ ਸਾਡਾ
ਇਹ ਕੌਣ ਆ ਗਿਆ, ਉਹਦਾ ਬਰੋ ਆ ਗਿਆ। ਆਹ ਦੇਖੋ ਜੀ ਭੂਤਨੀਆਂ, ਚਾਰੇ ਭੂਤਨੀਆਂ ਕਹਿੰਦੇ, ਚਾਰੇ, ਇੱਕ ਚਾਪੜ ਇੱਕ ਸੂਰੀ ਹੈ, ਇੱਕ ਸੂਰੀ ਵੜ ਰਹੀ, ਇੱਕ ਮੁਰਗੀ ਵੜ ਰਹੀ ਹੈ।
ਆ ਦੇਖੋ, ਪਾੜ ਗਿਆ। ਇੱਧਰ ਖਰਗੋਸ਼ ਵੱਢ ਰਹੇ ਕਹਿੰਦੇ। ਲੋ ਜੀ, ਕੰਮ ਸਾਰਾ ਨਿਬੜ ਗਿਆ। ਹੁਣ ਆਪਾਂ ਤਰਪਾਲਾਂ ਤਰਪੂਲਾਂ ਤਾਰਾਂਗੇ। ਕਹਿੰਦੇ ਸਪੀਕਰ ਸਪੂਕਰ ਤਾਂ ਸਾਰੇ ਤਾਰ ਤੇ, ਹੁਣ ਤਰਪਾਲਾਂ ਤਾਰਾਂਗੇ। ਇੱਕ ਮੁੰਡੇ ਆਓ ਬੈਠੇ ਆਪਾਂ, ਮੁੰਡੇ ਵਾਲੇ ਤੱਕ ਲੰਗਰ ਛਕੀ ਜਾ ਰਿਹਾ ਕਹਿੰਦੇ ਅੰਦਰ ਬੈਠੇ। ਦੇਖੋ, ਹੁਣ ਆਪਾਂ ਬਸ ਤਰਪਾਲ ਤਾਰਨ ਲਈ ਉੱਪਰ ਚੜ੍ਹੇ ਆ ਕੋਠੇ ਦੇ ਉੱਤੇ, ਇਹ ਉਤਾਰ ਦਾਂਗੇ। ਯਾ ਮੁੰਡਾ ਬਹੁਤ ਸੇਵਾ ਕਰਦੇ ਜੀ, ਦੇਖੋ। ਇਹ ਆ ਗਏ ਤਿੰਨੇ ਮੁੰਡੇ ਦੀ ਸੇਵਾ ਕਰਕੇ। ਉਹ ਆਰੇ ਮੁੰਡੇ ਉਹ ਫੜ ਕੇ ਦੇਖੋ, ਇਹ ਮੁੰਡੇ ਜਮੀ ਨੀ ਕੰਮ ਕਰਕੇ ਰਾਜੀ ਹੈਗੇ। ਯਾ ਮੁੰਡਾ ਬੈਠੇ ਬੈਠੇ ਸਾਰਾ ਕੰਮ ਭਾਲਦੇ ਜੀ, ਦੇਖੋ। ਯਾ ਕਹਿੰਦਾ ਪ੍ਰਧਾਨ ਹੂੰ, ਪ੍ਰਧਾਨ ਹੂੰ ਮੈਂ।
ਪ੍ਰਧਾਨ ਹੈ ਬਾਈ।
ਪ੍ਰਧਾਨ ਹੈ। ਅੱਛਾ, ਹਾਂ ਵੀ ਪ੍ਰਧਾਨ। ਲਿਆਉਂ, ਖੜ ਜਾ, ਚਾਹ ਲਿਆਉਂ ਤੇਰੇ ਵਾਸਤੇ, ਬੈਠੇ ਲਿਆਉਂ, ਮੈਂ ਚਾਹ ਲਿਆਉਂ। ਆ ਤੰਗ ਕਰ ਰਹੇ ਦੇਖੋ ਜਵਾਕ ਨੂੰ।
ਆਏ ਹੁਣ ਤੋਂ ਨਿਬੇੜ ਦੋ ਯਾਰ, ਘੰਟੇ ਲੱਗੇ ਰਹੇ ਨਾਲ ਦੀ ਨਾਲ ਨਿਬੇੜ ਦੋ। ਹੋਰ ਆ
ਆਰ ਚੱਕ ਲਿਆ
ਇਹ ਗਾਣਾ ਗਾ ਕੇ ਸੁਣਾਏਗਾ ਸਾਨੂੰ।
ਮੁੱਖ ਮਹਿਮਾਨ ਸਾਰੇ ਬੈਠੇ ਆ।
Hello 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 everybody, Satnam Waheguru, Satnam Waheguru.
Blog ਮਿਲੇ ਚਿੰਦੇ ਤੇ ਪਹਿਲਾਂ ਲੜੀ ਜਾਂਦੇ।
ਦੇਖੋ ਜੀ, ਕੁਛ ਕਹਿ ਰਹੇਗਾ। ਹਾਂ ਵੀ ਬੋਲ।
ਨੌ ਨਹੀਂ ਤਾਂ ਚੜਦਾ, 9 ਦਿਨ ਹੋ ਗਏ ਲੈ ਵੀਡੀਓ ਚ ਭਾਈ ਨੇ ਅਜੇ 10 ਲੈ ਕੇ ਆਏ ਹੈ।
ਹਾਏ ਹਾਏ, ਲੋ ਵੀ ਦੇਖੋ ਮੁੰਡਾ ਕੀ ਕਹਿ ਰਿਹਾ। ਦੁਬਾਰੇ ਦੱਸੀ।
10 ਦਿਨ ਹੋ ਗਏ ਵੀਡੀਓ ਨੂੰ।
ਹਾਂ।
9 ਲੈ ਕੇ ਆਏ ਹੈ।
ਅੱਛਾ।
ਐ ਨਹੀਂ ਤੈਂ ਚੜਦਾ।
ਹਾਏ ਹਾਏ, ਵਾਹ ਜੀ ਵਾਹ।
ਇਹਨੂੰ ਮੇਰੇ ਬੇਟੇ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ।
एकदम इन्होंने वक्त बदल दिया, जज्बात बदल दिए।
ਇਹ ਕਿਉਂ ਮੈਂ ਲਾਈਕ ਕਮੈਂਟ ਕਰੋ। ਗੋਡੇ ਤੇ ਮਾਰ ਮੁੱਕੀ ਆ ਮੁੰਡਾ ਕਹਿ ਰਿਹਾ। ਲੋ ਜੀ, ਦੇਖੋ ਮੁੰਡੇ ਕਿਵੇਂ ਸੇਵਾ ਕਰਦੇ ਪਏ ਆਗੇ ਬਾਬੇ ਦੀ। ਆਹ ਦੇਖੋ ਜੀ, ਸੇਬ ਕੇਲਿਆਂ ਦੇ ਉੱਪਰ ਕਿਵੇਂ ਚੜ੍ਹ ਰਹੇ ਹੈਗੇ ਸਾਰੇ। ਸੇਬ ਕੇਲੇ ਵੰਡਣ ਲੱਗ ਰਹੇ, ਕਿਵੇਂ ਉੱਪਰ ਚੜ੍ਹ ਰਹੇ ਹੈਗੇ ਦੇਖੋ। ਆਪਣੀ ਅੰਤਾ ਬਾਲਟੀ ਆ ਬੈਠੀ ਦੇਖੋ। ਆਪਾਂ ਆ ਰਹੇ ਹਾਂ। ਆਪਣੀ ਅੰਤਾ ਬਾਲਟੀ ਏਰੀ ਦੇਖੋ।
ਸਾਡਾ ਭਰਾ ਜੀ ਕੰਮ ਕਰਨ ਲੱਗੇ ਜੀ।
ਹਰਮਨ ਜੀ, ਗਾਣਾ ਕਰਨ ਔਜਲਾ ਚੱਲੇਗਾ ਬਈ। ਯਾ ਕੀ ਵੇ? ਆ ਦੇਖੋ ਜੀ, ਸਾਡੇ ਭਾਈ ਭਾਂਡੇ ਮਲਣ ਲੱਗ ਰਹੇ ਹੈ। ਦੀਪੂ ਸਿੰਘ ਸਨ ਆਫ ਪਿੱਲਾ ਜੀ। ਹਾਂ, ਨਾਲ ਭਾਬੀ ਜੀ ਵੀ ਆ ਰਹੇ ਨੇ। ਹਾਂ, ਸਾਡੇ ਸੁੱਖੀ ਦੀ ਰੇਹੜੀ ਹੈ ਭਾਈ ਕੁਲਚਿਆਂ ਵਾਲੀ।
ਲੋ ਜੀ, ਸਾਰਾ ਕੰਮ ਨਿਬੜਨ ਤੋਂ ਬਾਅਦ ਅਸੀਂ ਨੇ ਭਾਂਡੇ ਭੁੰਡੇ ਮਾਂਜ ਕੇ ਸਾਰਾ ਸਮਾਨ ਸਾਂਭਤਾ।